ਪੁੱਤ, ਜਾ ਕੇ ਆਪਦੀ ਭੈਣ ਨੂੰ ਮਿਲ ਆ, ਆਪਾਂ ਨੂੰ ਕਿੰਨੇ ਸਾਲ ਹੋ ਗਏ, ਆਪਾਂ ਉਹਨੂੰ ਮਿਲਣ ਹੀ ਨਹੀਂ ਗਏ।
ਡੈਡੀ, ਮੈਂ ਤਾਂ ਕਹਿੰਦਾ ਆਪਾਂ ਦੋਨੇ ਜਾਣੇ ਚੱਲਦੇ ਆਂ, ਦੋਨੇ ਜਾਣੇ ਮਿਲ ਕੇ ਆਉਂਦੇ ਆਂ।
ਨਹੀਂ ਨਹੀਂ ਪੁੱਤ, ਮੈਂ ਟਰੈਕਟਰ ਲੈ ਕੇ ਖੇਤ ਜਾਨਾ, ਤੂੰ ਜਾ ਕੇ ਆਪਦੀ ਭੈਣ ਨੂੰ ਮਿਲ ਆ।
ਚੱਲ ਡੈਡੀ, ਮੈਂ ਇੱਕ ਵਾਰੀ ਭੈਣ ਨੂੰ ਫੋਨ ਲਾ ਕੇ ਪੁੱਛ ਲੈਨਾ ਵੀ ਉਹ ਘਰੇ ਹੀ ਆ।
ਮੇਰੇ ਵੀਰੇ ਦਾ ਫੋਨ, ਉਹ ਵੀ ਇੰਨੇ ਸਾਲਾਂ ਬਾਅਦ। ਹੈਲੋ।
ਭੈਣੇ, ਕਿਵੇਂ ਆ ਤੂੰ? ਮੈਂ ਸੰਦੀਪ ਬੋਲਦਾ।
ਹਾਂ ਹਾਂ ਵੀਰੇ, ਮੈਨੂੰ ਪਤਾ ਲੱਗ ਗਿਆ। ਇੱਕ ਭੈਣ ਆਪਦੇ ਭਰਾ ਦੀ ਆਵਾਜ਼ ਨਹੀਂ ਪਛਾਣ ਸਕਦੀ ਤੇ ਹੋਰ ਕੀ ਕਰੂਗੀ? ਜਦੋਂ ਦੀ ਤੇਰੇ ਜੀਜੇ ਦੀ ਮੌਤ ਹੋਈ ਆ, ਉਦੋਂ ਬਾਅਦ ਤਾਂ ਤੁਸੀਂ ਮੈਨੂੰ ਕਦੇ ਮਿਲਣ ਹੀ ਨਹੀਂ ਆਏ। ਅੱਜ ਇੰਨੇ ਸਾਲਾਂ ਬਾਅਦ ਕਿਵੇਂ ਯਾਦ ਆ ਗਈ ਭੈਣ ਦੀ?
ਉਹ ਭੈਣੇ, ਕੀ ਦੱਸਾਂ, ਕੰਮ ਕਾਰ ਹੀ ਨਹੀਂ ਮੁੱਕਦੇ, ਕਿਤੇ ਆਉਣ ਜਾਣ ਦਾ ਟਾਈਮ ਨਹੀਂ ਲੱਗਦਾ। ਅੱਜ ਮੈਨੂੰ ਤੇਰੇ ਪਿੰਡ ਦੇ ਕੋਲੇ ਕੰਮ ਸੀਗਾ, ਮੈਂ ਕਿਹਾ ਚੱਲ ਅੱਜ ਭੈਣ ਕੋਲੇ ਵੀ ਜਾ ਆਵਾਂਗੇ।
ਆ ਜਾ, ਆ ਜਾ ਵੀਰੇ, ਮੈਂ ਘਰੇ ਹੀ ਆ, ਤੇਰਾ ਆਪਦਾ ਘਰ ਆ, ਜਦੋਂ ਮਰਜ਼ੀ ਆ ਜਾ।
ਚੱਲ ਫਿਰ ਘਰੇ ਰਹੀਂ, ਮੈਂ ਆ ਗਿਆ। ਹਾਂ ਠੀਕ ਆ, ਓਕੇ। ਜੱਸੇ ਬਾਈ, ਤਿਆਰ ਹੋ ਜਾ, ਆਪਾਂ ਮੇਰੀ ਭੈਣ ਕੋਲੇ ਜਾ ਕੇ ਆਉਣਾ।
ਠੀਕ ਆ, ਠੀਕ ਆ ਬਈ, ਮੈਂ ਹੋ ਜਾਨਾ ਤਿਆਰ, ਤੂੰ ਆ ਜਾ।
ਹਾਂ, ਤਿਆਰ ਹੋ ਜਾ, ਮੈਂ ਆ ਗਿਆ। ਓਕੇ।
ਮੇਰੇ ਭਰਾ ਨੇ ਇੰਨੇ ਸਾਲਾਂ ਬਾਅਦ ਮੈਨੂੰ ਮਿਲਣ ਆਉਣਾ, ਮੈਂ ਉਹਨੂੰ ਕੀ ਖਵਾਉਂਗੀ? ਮੇਰੇ ਘਰੇ ਤਾਂ ਕੁਛ ਵੀ ਹੈ ਨਹੀਂਗਾ ਖਾਣ ਨੂੰ। ਉਹਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹਦੀ ਭੈਣ ਕਿੰਨੀ ਗਰੀਬੀ 'ਚ ਦਿਨ ਕੱਟ ਰਹੀ ਆ। ਇੱਕ ਕੇਲਾ ਪਿਆ, ਐਂ ਕਰਦੀ ਆ, ਅੱਜ ਮੈਂ ਆਪਦੇ ਭਰਾ ਨੂੰ ਇੱਕ ਕੇਲੇ ਦਾ ਬਨਾਨਾ ਸ਼ੇਕ ਬਣਾ ਕੇ ਪਿਆਉਂਗੀ।
ਜੱਸੇ ਬਾਈ, ਆ ਜਾ, ਚੱਲੀਏ, ਲੇਟ ਹੋਈ ਜਾਂਦੇ ਆ।
ਆ ਗਿਆ, ਆ ਗਿਆ ਬਈ ਯਾਰ, ਪੱਗ ਬੰਨ੍ਹਣ ਨੂੰ ਟਾਈਮ ਲੱਗ ਗਿਆ ਯਾਰ, ਪੱਗ ਨੇ ਟਾਈਮ ਲਵਾਤਾ। ਆ ਗਿਆ।
ਵੀਰਾ ਆ ਗਿਆ?
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ। ਮੇਰੇ ਭਰਾ ਦੇ ਨਾਲ ਉਹਦਾ ਦੋਸਤ ਵੀ ਆ ਗਿਆ। ਮੇਰੇ ਕੋਲ ਤਾਂ ਬਨਾਨਾ ਸ਼ੇਕ ਆਪਦੇ ਭਰਾ ਜੋਗਾ ਹੀ ਆ। ਹੁਣ ਮੈਂ ਕੀ ਕਰਾਂ?
ਉਹ ਭੈਣੇ, ਕੀ ਹੋਇਆ? ਕਿਹੜੀਆਂ ਸੋਚਾਂ ਵਿੱਚ ਖੁੱਭ ਗਈ?
ਉਹ ਕੁਛ ਨਹੀਂ, ਕੁਛ ਨਹੀਂ ਵੀਰੇ, ਆ ਜਾਓ ਤੁਸੀਂ ਅੰਦਰ, ਆ ਜਾਓ, ਆ ਜਾਓ, ਆ ਜਾਓ, ਅੰਦਰ ਆ ਜਾਓ। ਵੀਰੇ, ਤੁਸੀਂ ਬੈਠੋ, ਮੈਂ ਹੁਣੇ ਆਈ। ਜੇ ਮੈਂ ਬਨਾਨਾ ਸ਼ੇਕ ਆਪਦੇ ਭਰਾ ਨੂੰ ਦੇਤਾ ਤੇ ਉਹਦੇ ਦੋਸਤ ਨੇ ਮਨ 'ਚ ਸੋਚਣਾ ਵੀ ਸੰਦੀਪ ਦੀ ਭੈਣ ਨੇ ਮੈਨੂੰ ਤਾਂ ਪਾਣੀ ਦੇਤਾ ਤੇ ਆਪਦੇ ਭਰਾ ਨੂੰ ਬਨਾਨਾ ਸ਼ੇਕ ਦੇਤਾ। ਐਂ ਤਾਂ ਫਿਰ ਮੇਰੇ ਭਰਾ ਦੀ ਬੇਇੱਜ਼ਤੀ ਹੋ ਜੂਗੀ। ਹੁਣ ਮੈਂ ਕੀ ਕਰਾਂ? ਆ ਲਓ ਵੀਰੇ, ਮੈਂ ਤੁਹਾਡੇ ਵਾਸਤੇ ਬਨਾਨਾ ਸ਼ੇਕ ਬਣਾ ਕੇ ਲਿਆਈ ਆਂ, ਬਹੁਤ ਸਵਾਦ ਆ, ਪੀ ਲਓ। ਵੀਰੇ, ਤੈਨੂੰ ਤਾਂ ਬਨਾਨਾ ਸ਼ੇਕ ਪਸੰਦ ਨਹੀਂ, ਤਾਂ ਕਰਕੇ ਮੈਂ ਤੇਰੇ ਲਈ ਸਪਰਾਈਟ ਲੈ ਕੇ ਆਈ ਆਂ, ਲੈ ਪੀ ਲਾ।
ਮੈਂ ਆਪਦੀ ਭੈਣ ਨੂੰ ਕਦੋਂ ਕਿਹਾ ਵਾ ਵੀ ਮੈਨੂੰ ਬਨਾਨਾ ਸ਼ੇਕ ਪਸੰਦ ਨਹੀਂ? ਇਹ ਕੀ ਕਰੀ ਜਾਂਦੀ ਆ? ਮੇਰੀ ਭੈਣ ਕਹਿੰਦੀ ਮੈਂ ਤੈਨੂੰ ਸਪਰਾਈਟ ਲਿਆ ਕੇ ਦਿੱਤਾ ਵਾ, ਪਰ ਇਹ ਤਾਂ ਫੋਕਾ ਪਾਣੀ ਆ। ਮੇਰੀ ਭੈਣ ਦੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਆ ਵੀ ਉਹਦੇ ਘਰੇ ਕੁਝ ਖਾਣ ਪੀਣ ਨੂੰ ਵੀ ਹੈ ਨਹੀਂ। ਭੈਣੇ, ਸਪਰਾਈਟ ਬਹੁਤ ਸਵਾਦ ਆ ਤੇਰਾ। ਅਸੀਂ ਤਾਂ ਦੋਨੇ ਭੈਣ ਭਰਾ ਨਿੱਕੇ ਹੁੰਦੇ ਵਾਧੂ ਖੇਡਦੇ ਰਹੇ, ਬਹੁਤ ਮਸਤੀ ਕੀਤੀ ਦੋਨਾਂ ਜਣਿਆਂ ਨੇ। ਬਈ, 4 ਵੱਜ ਗਏ ਯਾਰ, ਚੱਲੀਏ ਹੁਣ ਆਪਾਂ?
ਹਾਂ ਹਾਂ ਬਈ, ਚਲੋ ਚੱਲੀਏ ਯਾਰ।
ਭੈਣੇ, ਇੱਧਰ ਆ ਕੇ ਮਾੜੀ ਮੇਰੀ ਗੱਲ ਸੁਣੀਂ ਸਾਈਡ ਤੇ, ਆ ਜਾ। ਆ ਲੈ ਭੈਣੇ, ਆਹ ਥੋੜ੍ਹੇ ਜਿਹੇ ਪੈਸੇ ਆ, ਤੂੰ ਆਪਦੇ ਕੋਲੇ ਰੱਖ ਲੈ। ਮੈਨੂੰ ਨਹੀਂ ਪਤਾ ਸੀ ਤੇਰੇ ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਆ ਤੇ ਮੈਂ ਤੈਨੂੰ ਇੰਨੇ ਸਾਲ ਮਿਲਣੇ ਵੀ ਨਹੀਂ ਆਇਆ। ਪਰ ਹੁਣ ਤੇਰਾ ਭਰਾ ਤੇਰੇ ਨਾਲ ਵਾਅਦਾ ਕਰਕੇ ਜਾਂਦਾ, ਮੈਂ ਤੈਨੂੰ ਜਲਦੀ ਮਿਲਣ ਆਇਆ ਕਰੂੰਗਾ ਤੇ ਤੇਰੀ ਗਰੀਬੀ ਜਲਦੀ